ਪੰਜਾਬ ਦੇ ਵਿੱਚ ਹੜ੍ਹਾਂ ਨੇ ਭਾਰੀ ਮਾਰ ਜਿਹੜੀ ਕਿ ਦਿਖਾਈ ਤੇ ਦੂਜੇ ਪਾਸੇ ਇੱਕ ਨੁਕਸਾਨ ਕਿਸਾਨਾਂ ਨੂੰ ਹੋਇਆ, ਫਸਲਾਂ ਤਬਾਹ ਹੋ ਚੁੱਕੀਆਂ, ਪਿੰਡਾਂ ਦੇ ਵਿੱਚ ਪਿੰਡ ਜਿਹੜੇ ਕਿ ਤਰਾਹ ਦੇਖਣ ਨੂੰ ਮਿਲੇ। ਤੇ ਉੱਥੇ ਹੀ ਦੱਸੀਏ ਕਿ ਸੁਖਬੀਰ ਸਿੰਘ ਬਾਦਲ ਖੁਦ ਜਿਹੜੇ ਕਿ ਗਰਾਊਂਡ ਲੈਵਲ ਦੇ ਉੱਤੇ ਉਤਰੇ ਹੋਏ ਨਜ਼ਰ ਆ ਰਹੇ ਨੇ, ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਉੱਥੇ ਹੀ ਉਹਨਾਂ ਨੇ ਮੌਕੇ ਤੇ ਜਿਹੜਾ ਕਿ ਡੀਸੀ ਨੂੰ ਫੋਨ ਲਗਾਇਆ ਤੇ ਜਿਸ ਤੋਂ ਬਾਅਦ ਲੋਕਾਂ ਦੀਆਂ ਸਮੱਸਿਆ ਸੁਣ ਕੇ ਜਿਹੜਾ ਕਿ ਕਿਹਾ ਕਿ ਜਿਹੜਾ ਕਿ ਕੰਮ ਇਹਨਾਂ ਦਾ ਜ਼ਰੂਰ ਹੋਣਾ ਚਾਹੀਦਾ ਹੈ ਤੇ ਉੱਥੇ ਹੀ ਜਿਹੜਾ ਕਿ ਲੋਕਾਂ ਦੇ ਵਿੱਚ ਬੈਠ ਕੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਿਹੜਾ ਕਿ ਉਹਨਾਂ ਦੀ ਮਦਦ ਕੀਤੀ ਗਈ ਹੈ। ਔਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਾਡੇ ਪਿੰਡ ਦੀ ਜ਼ਮੀਨ ਬਚੇਗੀ, ਸਾਡੇ ਨਾਲ ਅਗਲੇ ਪਾਸੇ ਛੇ ਸੱਤ ਪਿੰਡ ਹੋਰ ਨੇ ਤੇ ਉਹ ਸਾਰੇ ਮੇਸ ਡੋਗਰ, ਗੋਜੀਪੁਰ, ਗਿੱਲਬੋਗ, ਮਾੜੀ, ਫੱਤਾਕੁੱਲਾ, ਬੁੱਲਪੁਰ, ਇਹਨਾਂ ਸਾਰੇ ਪਿੰਡਾਂ ਦੀ ਜਿਹੜੀ ਜ਼ਮੀਨ ਹੈ ਤਕਰੀਬਨ ਸਾਢੇ ਚਾਰ ਹਜ਼ਾਰ ਏਕੜ ਜ਼ਮੀਨ ਬਣਦੀ ਹੈ।
ਅੱਠ ਸੱਤ ਪਿੰਡ ਆ ਜੀ।
ਜੇ ਨਹੀਂ ਬਣਿਆ, ਬੰਨ ਨਹੀਂ ਬਣਦੇ ਤੇ ਨਹੀਂ ਸਪਰ ਬਣਦੇ, ਤੇ ਇਹ ਜਿਹੜਾ ਦਰਿਆ ਹੈ ਇਹ ਸਿੱਧਾ ਰੁਖ ਕਰੇਗਾ ਬਾਬੇ ਮਾਂਜ ਦੇ ਕੋਲ ਜਾਏਗਾ। ਜਿਹੜਾ ਪੁਲ ਬਣਿਆ ਹੋਇਆ ਉਹ ਪੁਲ ਨੂੰ ਬਾਈਪਾਸ ਕਰੇਗਾ, ਨਵਾਂ ਪੁਲ ਬਣਾਉਣਾ ਪਏਗਾ। ਤੇ ਅਸੀਂ ਪ੍ਰਸ਼ਾਸਨ ਕੋਲ ਬਹੁਤ ਕੋਸ਼ਿਸ਼ ਕਰ ਰਹੇ ਹਾਂ, ਪਰ ਤੁਸੀਂ ਹੁਣ ਜ਼ੋਰ ਲਵਾ ਕੇ ਇਹ ਕੰਮ ਕਰਵਾ ਸਕਦੇ ਹੋ। ਅਜੇ ਵੀ ਤੁਹਾਡੀ ਚੱਲਦੀ ਹੈ, ਇਹੋ ਜਿਹੀ ਗੱਲ ਕੋਈ ਨਹੀਂ, ਤੁਸੀਂ ਚਾਹੋ ਤੇ ਕਰਵਾ ਸਕਦੇ ਹੋ, ਤੇ ਤੁਸੀਂ ਤੁਸੀਂ ਕਰਵਾ ਸਕਦੇ ਹੋ।
ਲੈ ਉਹ ਮੁੱਖ ਮੰਤਰੀ ਇਹ ਨਾ ਬਾਦਲ ਸਾਹਿਬ ਜਿੰਨਾ ਨੇ।
ਤੇ ਅਸੀਂ ਜਾਣਾ ਦੁਬਾਰਾ, ਹੁਣ ਮੰਗਲ ਮੰਗਲਵਾਰ ਦਿੱਤਾ ਹੋਇਆ, ਅਸੀਂ ਜਾਣਾ ਦੁਬਾਰਾ ਮਿਲਣ ਉਹਨਾਂ ਫਿਰ।
ਕਿਹਨੂੰ ਮਿਲਦੇ ਆ ਤੁਸੀਂ?
ਅਸੀਂ ਡੀਸੀ ਨੂੰ ਮਿਲਦੇ ਹਾਂ ਤੇ ਉੱਥੇ ਐਸਡੀਓ ਐਕਸ਼ਨ ਮਿਲਦੇ ਹਾਂ, ਡਰੇਨ ਮਹਿਕਮੇ ਨੂੰ।
ਅੱਛਾ, ਆ ਕਾਫੀ ਵੱਡਾ ਪ੍ਰੋਜੈਕਟ ਹੈ।
ਇਹ ਪ੍ਰੋਜੈਕਟ ਵੱਡਾ ਹੈ
ਹਾਂਜੀ, ਬਹੁਤ
ਕਿੱਦਾਂ
ਅੱਗੇ ਵੀ ਅਕਾਲੀ ਸਰਕਾਰ ਨੇ
ਤਕਰੀਬਨ ਕੋਈ
ਉਹਦਾ ਮੇਰਾ ਦੋ ਤਿੰਨ ਕਿਲੋਮੀਟਰ, ਚਾਰ ਕਿਲੋਮੀਟਰ ਦੇ ਇੱਧਰ ਅੱਗੇ ਨੂੰ ਜਾਣਾ ਤੇ ਗਾੜੀ
ਬਣਾਇਆ ਸੀ ਜੀ।
ਉਹ ਸਾਰਾ ਬੰਨਣਾ ਪੈਣਾ,
ਸਾਰਾ ਨਹੀਂ ਜੀ, ਉਹ ਟੁੱਟੀ ਗਈ ਸਾਰੀ, ਤੁਸੀਂ ਰੋਡ ਕੇ ਲੈ ਗਏ।
ਇਹ ਸਾਰਾ ਨਹੀਂ ਵਿੱਚ
ਰੋਡ
ਸਰ, ਸਪਰ ਬਣਾਉਣੇ ਪੈਣੇ ਆ,
ਵਿੱਚ ਸਪਰ ਬੰਦੇ ਜੀ,
ਪਰ ਬਣਾ ਆ ਰੋਕਣਾ ਰੋਕਣਾ
ਪਾਣੀ ਦਾ ਜਿਹੜਾ ਨਾ ਰੋਕ ਬਣਦਾ ਉਹ ਜਾਂਦਾ ਵਾ ਮਿਆਣੀ ਦੇ ਥੱਲੇ, ਤੇ ਜੇ ਇਹਨੂੰ ਨਹੀਂ ਕਰਦੇ ਤੇ ਫਿਰ ਪੁਲ ਦੀ ਵੀ ਕੋਈ ਵੈਲਿਊ ਨਹੀਂ ਰਹਿ ਜਾਣੀ।
ਰੋਕਾ ਲਾਉਣ ਵਾਸਤੇ ਸੌ ਸੌ ਡੇਢ ਡੇਢ ਸੌ ਫੁੱਟ ਦੇ ਵਿੱਚ ਪਾਣੀ ਦੇ
ਤਿੰਨ ਕਿਲੇ ਚਾਰ ਕਿਲੇ ਹੈ ਹੀ ਕੁਝ ਨਹੀਂ ਉਹਦੇ ਕੋਲ। ਜੇ ਉਹਦੀ ਜ਼ਮੀਨ ਵਿੱਚ ਚਲੋ ਜੇ ਪਾਣੀ ਚੜ ਜਾਂਦਾ, ਹੋ ਸਕਦਾ ਸੀ ਕਿ ਚਲੋ ਕਣਕ ਵਗੈਰਾ ਬੀਜਦਾ, ਬਟ ਉੱਥੇ ਰਿਹਾ ਹੀ ਕੁਝ ਨਹੀਂ ਹੈਗਾ, ਰੋੜ ਕੇ ਲੈ ਗਈ ਹੈ।
ਰੋੜ ਕੇ ਲੈ ਗਈ ਜ਼ਮੀਨ।
ਇਸ ਕਰਕੇ ਅਸੀਂ ਕਹਿੰਦੇ ਆ ਕਿ ਚਲੋ ਜੋ ਵੀ ਹੈਗਾ ਹੁਣ ਅਜੇ ਤਾਂ ਨਹੀਂ ਹੈ, ਬਟ ਇਹ ਹੈ ਕਿ ਜੇ ਉੱਥੇ ਸਪਰ ਵੱਜ ਜਾਣ, ਚਾਰ ਤੋਂ ਪੰਜ ਛੇ ਜੋ ਵੀ ਸਪਰ ਵੱਜ ਜਾਣ, ਤਾਂ ਕਿ ਦੁਬਾਰਾ ਇਹਨਾਂ ਦੀ ਜ਼ਮੀਨ ਆਬਾਦ।
ਇਧਰ ਆਓ ਜੀ। ਤੁਸੀਂ ਮੈਨੂੰ ਦੱਸ ਦਿਓ ਤੁਹਾਨੂੰ ਕੀ ਮਦਦ ਚਾਹੀਦੀ ਹੈ, ਮੈਂ ਪਹੁੰਚਾ ਦੂੰਗਾ।
ਠੀਕ ਠੀਕ।
ਹੈਂ, ਤੇ ਮੇਰਾ ਸਿੱਧੀ ਗੱਲ, ਛੇਤੀ ਜਿੰਨੀ ਛੇਤੀ ਬਣਾ ਸਕਦੇ ਹੋ ਮੈਨੂੰ ਦੱਸ ਦਿਓ।
ਭਾਈ ਸਰ,
ਬਾਕੀ ਸਰ ਇੱਕ
ਕੋਈ ਸਰਪੰਚ ਸਾਹਿਬ ਸਾਰੇ
ਥੋੜੇ ਤੁਸੀਂ ਆਪਣੇ ਕੋਲ ਐਕਸਪਰਟ ਬੰਦੇ ਹੈਗੇ
ਇੱਕ
ਹਾਂਜੀ,
ਥੋੜੇ, ਉਹ ਵੀ ਸਾਡੇ ਨਾਲ ਤੁਹਾਡੇ ਜਿਹੇ ਐਕਸਪਰਟ ਬੰਦੇ ਆ,
ਇੱਕ ਚੀਜ਼
ਹਾਂ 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 ਹਾਂ
ਕਿਉਂਕਿ ਤੁਹਾਡੀ ਵਿਜ਼ਨ ਬਹੁਤ ਅੱਗੇ ਆ, ਤੇ ਉਹ ਐਕਸਪਰਟ ਤੋਂ ਕੁਛ ਆਪਣਾ ਵੀ ਕਰਦੇ ਆ, ਅਸੀਂ ਵੀ ਆਪਣੇ ਲਾਉਨੇ।
ਸਰਦਾਰ ਸੁਖਬੀਰ ਸਿੰਘ ਬਾਦਲ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਹਿਬ। ਤੁਸੀਂ ਮੈਂ ਨਾ ਹਰਗੋਬਿੰਦਪੁਰ ਹਲਕੇ ਦੇ ਵਿੱਚ ਬਹਾਦਰਪੁਰ ਉੱਥੇ ਰਜੋਆ ਜਗ੍ਹਾ ਹੈ ਜਿੱਥੇ ਉਹ ਬੰਦ ਟੁੱਟਿਆ ਪਿਆ,
ਬਹਾਦਰਪੁਰ ਰਜੋਆ, ਰਜੋਆ ਰਜੋਆ।
ਉੱਥੇ you know ਜਿੰਨਾ ਤੱਕ ਉੱਥੇ ਸਪਰ ਨਹੀਂ ਲੱਗਦੇ ਤਾਂ ਇੱਥੇ ਸਾਰਾ ਹੀ ਇਲਾਕਾ ਅ, ਬੁਰਾ ਹਾਲ ਹੈ। ਤੁਸੀਂ ਜੇ ਜੇ ਆਪਾਂ ਐਵੇਂ ਹੀ ਕਰ ਸਕਦੇ ਹਾਂ ਕਿ ਤੁਸੀਂ ਸਾਨੂੰ ਟੈਕਨੀਕਲ ਟੀਮ ਦੇ ਦਿਓ, ਅਸੀਂ ਐਸਜੀਪੀਸੀ ਤਰਫੋਂ, ਅਕਾਲੀ ਦਲ ਤਰਫੋਂ ਅਸੀਂ ਮਦਦ ਕਰਦੇ, ਤੇ ਸਰਕਾਰ ਦਾ ਵਿੱਚ ਯੋਗਦਾਨ ਪੈ ਜੇ, ਕਿਉਂਕਿ ਇੱਥੇ ਲੋਕਾਂ ਦੀ ਅੱਧੀਆਂ ਜ਼ਮੀਨਾਂ ਰੁੜੀਆਂ ਪਈਆਂ। ਤੁਸੀਂ ਦੇਖ ਲਓ, ਜੇ ਐਨੀ ਤੇ if you if you have the fund ਤਾਂ ਤੁਸੀਂ ਚੰਗਾ ਹੋਊਗਾ ਜੇ ਕਰਾ ਦਿਓ। ਜੇ ਫਿਰ ਵੀ ਜੇ ਕਿਸੇ ਕਿਸੇ ਦੀ ਮਦਦ ਦੀ ਲੋੜ ਹੈ ਫੰਡ the, we can also help in ਹੈ।
ਆਣ ਕੇ ਮੌਕਾ ਦੇ।
ਐਕਸੀਅਨ ਦਾ ਅਸੈਸਮੈਂਟ ਲਗਾ ਕੇ ਨਾ ਫਿਰ ਦੱਸੋ ਟੈਂਪ ਕਿਹਨਾਂ ਆਪਾਂ ਕਰ ਲਈਏ ਆਪਾਂ, ਕਿਉਂਕਿ ਨਹੀਂ ਤਾਂ ਸਾਰਾ ਇਲਾਕਾ ਡੁੱਬ ਗਿਆ ਯਾਰ। ਠੀਕ ਕਹਿੰਦਾ ਮੈਂ ਆਪਣੀ ਐਕਸੀਅਨ ਦੀ ਡਿਊਟੀ ਲਾਉਣਾ ਤੇ ਮੈਂ ਸਾਰਾ ਪਤਾ ਕਰਕੇ ਦੱਸ ਬਣਾ ਲਓ।
ਅਸੀਂ ਤੁਹਾਡੇ ਤੇ ਵੇਖੋ ਜੀ, ਤੁਸੀਂ ਐਕਸਪਰਟ ਦੋ, ਆਪਣੇ ਟੈਕਨੀਕਲ ਟੀਮ ਦੋ, ਤੁਹਾਡੇ ਨਾਲ ਅਸੀਂ।
ਮੈਂ ਐ ਕਰਦਾ, ਮੈਂ ਤੁਸੀਂ ਐ ਕਰਦਾ, ਮੈਂ ਐ- ਉਹਦੇ ਨਾਲ- ਰਾਜਨਵੀਰ,
ਰਾਜਨਵੀਰ ਜੀ ਨੂੰ ਆਂਦੀ ਅਸੀਂ ਡਿਊਟੀ ਲਾਓ, ਨਾਲ ਪਿੰਡ ਦੇ
ਜੀ ਸਰ।
ਤੂੰ ਆਪਣੇ ਸਕੂਲ ਜ਼ਿੰਮੇਵਾਰੀ ਸੰਭਾਲ,
ਸਰਪੰਚ ਲੱਗਣ, ਹੋਰ ਚਾਰ ਪੰਜ ਜਿਹੜੇ ਬੰਦੇ ਲੱਗਣ।
ਜੀ ਸਰ।
ਜਾ ਕੇ ਜਿੱਥੇ ਲੋੜ ਪਈ ਮੇਰੀ ਗੱਲ ਕਰਾ, ਜਿੱਥੇ ਹੋਰ ਮਦਦ ਕੀ ਡੀਸੀ ਕੋਲ ਜਾ, ਇੰਜੀਨੀਅਰ ਇੰਜੀਨੀਅਰ ਜਿਹੜੇ ਹੈਗੇ ਕੀ ਹੈ ਉਹਦਾ ਐਕਸੀਅਨ ਨਾਲ ਗੱਲ ਕਰਕੇ ਪਲਾਨ ਬਣਾ ਲੈਣ।
ਡੀਸੀ ਸਾਹਿਬ ਕੋਲ ਵੀ ਜਾਇਆ ਆਉਣਗੇ। ਜੀ, ਇਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਜਾਊਂ, ਐਕਸੀਅਨ ਵਗੈਰਾ। ਜੀ।
ਐਕਸੀਅਨ ਨੂੰ ਆਪਾਂ ਅੱਗੇ ਲਾਵਾਂਗੇ, ਹੁਣ ਕਹੇ ਤੁਸੀਂ ਦੱਸੋ, ਆਪਾਂ ਮਗਰ ਪਿੰਡ ਵਾਲੇ ਲੱਗ ਜਾਣਗੇ ਨਾਲ, ਆਪਾਂ ਸਾਰਾ ਸਮਾਨ ਦੇ ਪੈਸੇ, ਟਰੈਕਟਰ, ਡੀਜ਼ਲ ਸਾਰਾ ਕੁਝ ਆਪਾਂ ਲਾ ਦਾਂਗੇ।
ਪੈਸੇ ਦੇ ਦਾਂਗੇ ਜੀ। ਠੀਕ ਠੀਕ ਹਾਂ, ਅਸੀਂ ਵੀ ਦੇ ਦਾਂਗੇ।
ਉਹ ਆਪਾਂ ਲਿਆਵਾਂਗੇ ਫੋਕ ਲਿਫਟਾਂ ਵੱਡੀਆਂ ਲਿਆ ਕੇ ਪੱਟ ਪੁੱਟ ਕੇ,
ਠੀਕ ਹੈ ਜੀ।
ਨਾਈਸ। ਮਤਲਬ ਕਨੈਕਸ਼ਨ ਵੀ ਨਾਲ ਹੀ ਪੱਕੀ ਆ ਤੇ ਰੁੜ ਗਏ।
ਪਰ ਪਰ ਲੱਗਣਾ ਪੈਣਾ ਹੁਣ ਤੈਨੂੰ।
ਨਹੀਂ ਜੀ, ਮੈਂ ਪਹਿਲਾਂ ਵੀ ਇੱਥੇ।